ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ, ਹਾਲਾਂਕਿ ਉਹਨਾਂ ਨੂੰ ਅੱਠ ਸਾਲ ਪੁਰਾਣੇ ਤਕਰੀਬਨ ਕੇਸ ਦੇ ਵਿੱਚ, ਜਿਹੜਾ ਕਿ ਐਨਡੀਪੀਐਸ ਦਾ ਕੇਸ ਸੀ, ਉਸ ਵਿੱਚ ਰਾਹਤ ਮਿਲ ਜਾਂਦੀ ਹੈ, ਜ਼ਮਾਨਤ ਮਿਲ ਜਾਂਦੀ ਹੈ, ਪਰ ਜ਼ਮਾਨਤ ਜਿਹੜੇ ਦਿਨ ਮਿਲਣੀ ਸੀ ਉਸ ਤੋਂ ਕੁਝ ਘੰਟੇ ਪਹਿਲਾਂ ਅੱਧੀ ਰਾਤ ਨੂੰ ਦੋ ਵਜੇ ਕਪੂਰਥਲਾ ਦੇ ਵਿੱਚ ਜ਼ਿਲ੍ਹੇ 'ਚ ਇੱਕ ਨਵਾਂ ਕੇਸ ਦਰਜ ਹੋ ਜਾਂਦਾ ਹੈ। ਉਸ ਮਾਮਲੇ 'ਚ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ ਸੀ ਸੁਖਪਾਲ ਖਹਿਰਾ ਨੂੰ, ਪਰ ਉੱਥੇ ਹੀ ਅਦਾਲਤ ਨੇ ਕਿਹਾ ਸੀ ਪੁਲਿਸ ਨੂੰ ਨੌਂ ਤਰੀਕ ਨੂੰ, ਯਾਨੀ ਕਿ ਅੱਜ, ਰਿਕਾਰਡ ਪੇਸ਼ ਕਰਨ ਨੂੰ ਕਿ ਉਸ ਮਾਮਲੇ ਦੇ ਵਿੱਚ, ਹਾਲਾਂਕਿ ਜਿਹੜੀ ਐਫ ਆਈ ਆਰ ਹੈ ਉਸ ਦੇ ਵਿੱਚ ਇੱਕ ਨੰਬਰ ਹੈ ਜਿਹੜਾ ਉਹ ਵੀ ਸ਼ੱਕੀ ਨਜ਼ਰ ਨਾਲ ਵੇਖਿਆ ਜਾ ਰਿਹਾ ਕਿ ਜਿਹੜਾ ਮੋਬਾਈਲ ਨੰਬਰ ਦਿੱਤਾ ਹੋਇਆ ਸੀ ਸ਼ਿਕਾਇਤਕਰਤਾ ਉਸ ਵਿੱਚ ਜਿਹੜਾ ਕੌਣ ਸੀ ਔਰ ਉਸ ਨੂੰ ਕਿਵੇਂ ਜਿਹੜਾ ਸੁਖਪਾਲ ਸਿੰਘ ਖਹਿਰਾ ਉਸ ਨਾਲ ਕਿਵੇਂ ਸੰਪਰਕ ਦੇ ਵਿੱਚ ਆਇਆ ਕਿ ਨਹੀਂ ਆਇਆ, ਜਾਂ ਕਿਸੇ ਹੋਰ ਬੰਦੇ ਕਿਹੜੇ ਘਰ ਦੇ ਵਿੱਚ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਗਵਾਹੀ ਨਹੀਂ ਦੇਣੀ, ਉਸ ਦੇ ਬਾਰੇ ਇਹ ਸਾਰੀਆਂ ਗੱਲਾਂ ਸ਼ੱਕ ਦੀ ਨਜ਼ਰ ਨਾਲ ਦੇਖੀਆਂ ਜਾਣ ਲੱਗੀਆਂ ਕਾਂਗਰਸ ਦੇ ਵੱਲੋਂ ਖਾਸ ਕਰਕੇ, ਜਾਂ ਫਿਰ ਉਹਨਾਂ ਲੋਕਾਂ ਦੇ ਵੱਲੋਂ ਜਿਹੜੇ ਕਾਨੂੰਨ ਦੀ ਸਮਝ ਰੱਖਦੇ ਨੇ। ਪਰ ਸੁਖਪਾਲ ਸਿੰਘ ਖਹਿਰਾ ਵਾਲੇ ਮਾਮਲੇ ਦੇ ਵਿੱਚ ਅੱਜ ਅਦਾਲਤ ਦੇ ਵਿੱਚ ਪੁਲਿਸ ਵੱਲੋਂ ਰਿਕਾਰਡ ਪੇਸ਼ ਕੀਤਾ ਜਾਣਾ ਸੀ, ਉਹ ਰਿਕਾਰਡ ਪੇਸ਼ ਨਹੀਂ ਕੀਤਾ ਗਿਆ। ਤਾਂ ਹੁਣ ਅਦਾਲਤ ਦੀ ਅਗਲੀ ਸੁਣਵਾਈ ਗਿਆਰਾਂ ਜਨਵਰੀ ਨੂੰ ਹੋਵੇਗੀ। ਫਿਲਹਾਲ MLA ਸੁਖਪਾਲ ਸਿੰਘ ਖਹਿਰਾ ਨੂੰ ਕੋਈ ਰਾਹਤ ਨਹੀਂ ਮਿਲੀ ਹੈ ਇਸ ਮਾਮਲੇ ਦੇ ਵਿੱਚ। ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ ਔਰ ਸੁਖਪਾਲ ਸਿੰਘ ਖਹਿਰਾ ਜਿਨ੍ਹਾਂ ਦੇ ਹੱਕ ਦੇ ਵਿੱਚ ਤਕਰੀਬਨ ਲਗਭਗ ਸਾਰੇ ਉਹਨਾਂ ਕਾਂਗਰਸੀ ਲੀਡਰਾਂ ਨੇ ਟਵੀਟ ਕੀਤੇ ਜਿਸ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਜਾਨ ਨੂੰ ਖਤਰਾ ਦੱਸਿਆ ਗਿਆ। ਉਸ ਟਵੀਟ ਦੇ ਵਿੱਚ ਮੋਟੇ ਰੂਪ ਦੇ ਵਿੱਚ ਜਿਹੜਾ ਗੱਲਾਂ ਲਿਖੀਆਂ ਗਈਆਂ, ਇੱਕ ਹੀ ਟਵੀਟ ਹੈ ਜਿਹੜਾ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਤਕਰੀਬਨ ਤਕਰੀਬਨ ਕਾਂਗਰਸੀਆਂ ਨੇ ਜਿਹੜਾ ਸਾਂਝਾ ਕੀਤਾ, ਉਸ ਦੇ ਵਿੱਚ ਕੀ ਲਿਖਿਆ ਸੀ ਉਹ ਜਾਣਕਾਰੀ ਵੀ ਸਾਂਝੀ ਕਰਾਂਗੇ। ਪਰ ਇਸ ਨਾਲ ਜੁੜੀ ਜਿਹੜੀ ਕੇਸ ਨਾਲ ਜੁੜੀ ਖਬਰ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਤੇ ਨਵੀਂ ਹੋਈ ਐਫ ਆਈ ਆਰ ਜਿਹੜੀ ਦਰਜ ਹੋਈ ਹੈ ਉਸ ਸੰਬੰਧੀ ਰਿਕਾਰਡ ਪੇਸ਼ ਕੀਤਾ ਜਾਣਾ ਸੀ ਪੁਲਿਸ ਵੱਲੋਂ, ਜਿਹੜਾ ਕਿ ਨਹੀਂ ਕੀਤਾ ਗਿਆ। ਉਸ ਸੰਬੰਧੀ ਆਪਣੀ ਪੁਲਿਸ ਨੇ ਕੀ ਦਲੀਲ ਦਿੱਤੀ ਹੋਵੇਗੀ ਜਿਸ ਦੇ ਕਰਕੇ ਅਦਾਲਤ ਨੇ ਹੁਣ ਗਿਆਰਾਂ ਜਨਵਰੀ ਨੂੰ ਇਸ ਮਾਮਲੇ ਦੀ ਸੁਣਵਾਈ ਰੱਖ ਲਈ ਹੈ। ਹੁਣ ਗਿਆਰਾਂ ਜਨਵਰੀ ਨੂੰ ਦੇਖਿਆ ਜਾਵੇਗਾ ਕਿ ਉਦੋਂ ਪੁਲਿਸ ਰਿਕਾਰਡ ਪੇਸ਼ ਕਰ ਪਾਉਂਦੀ ਹੈ ਕਿ ਨਹੀਂ, ਕਿਉਂਕਿ ਪੁਲਿਸ ਨੇ ਉਦੋਂ ਤਾਂ ਬਹੁਤ ਚੌਕਸੀ ਵਰਤੀ ਕਿ ਅੱਧੀ ਰਾਤ ਨੂੰ ਦੋ ਵਜੇ ਪਰਚਾ ਦਰਜ ਹੋ ਗਿਆ ਸੁਖਪਾਲ ਸਿੰਘ ਖਹਿਰਾ ਤੇ। ਪਰ ਸਵਾਲ ਇਹ ਕੀਤਾ ਜਾ ਰਿਹਾ ਕਿ ਹੁਣ ਜਦੋਂ ਨੌਂ ਤਰੀਕ ਮੁਕੱਰਰ ਕੀਤੀ ਗਈ ਸੀ ਰਿਕਾਰਡ ਪੇਸ਼ ਕਰਨ ਦੀ, ਤੇ ਹੁਣ ਦਿਨ ਦਿਹਾੜੇ ਪੁਲਿਸ ਕੋਲ ਰਿਕਾਰਡ ਕਿਉਂ ਨਹੀਂ ਹੈ ਪੂਰਾ? ਇਹ ਵੀ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਹੈ। ਪਰ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਮੋੜ ਆ ਸਕਦਾ। ਪਰ ਫਿਲਹਾਲ ਸੁਖਪਾਲ ਸਿੰਘ ਖਹਿਰਾ ਨੂੰ ਕੋਈ ਰਾਹਤ ਇਸ ਮਾਮਲੇ 'ਚ ਨਹੀਂ ਮਿਲੀ ਹੈ। ਕਪੂਰਥਲਾ ਦੇ ਵਿੱਚ ਭੁਲੱਥ ਇਲਾਕੇ ਦੇ ਵਿੱਚ ਦੇ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਜਿਹੜੀ ਅਰਜ਼ੀ ਸੀ ਉਸ ਦੇ ਉੱਤੇ ਸੁਣਵਾਈ ਇੱਕ ਵਾਰੀ ਫਿਰ ਟਲੀ ਹੈ, ਇਸ ਕਰਕੇ ਅਗਲੀ ਸੁਣਵਾਈ ਗਿਆਰਾਂ ਜਨਵਰੀ ਨੂੰ ਹੁਣ ਹੋਣੀ ਹੈ। ਵਕੀਲ ਕਮਲਜੀਤ ਸਿੰਘ ਨੇ ਕਿਹਾ ਕਿ ਅੱਜ ਵੀ ਪੁਲਿਸ ਨੇ ਕੋਰਟ ਦੇ ਵਿੱਚ ਰਿਕਾਰਡ ਪੇਸ਼ ਨਹੀਂ ਕੀਤਾ। ਇੱਥੇ ਦੱਸਣਾ ਬਣਦਾ ਹੈ ਕਿ ਮਾਣਯੋਗ ਜੱਜ ਸੁਪ੍ਰੀਤ ਕੌਰ ਦੀ ਅਦਾਲਤ ਨੇ ਸੁਖਪਾਲ ਖਹਿਰਾ ਦੇ ਖਿਲਾਫ ਮਾਮਲੇ 'ਚ ਛੇ ਜਨਵਰੀ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ ਸੁਖਪਾਲ ਖਹਿਰਾ ਨੂੰ, ਜਿਸ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਹੁਣ ਉਹਨਾਂ ਦੇ ਵਕੀਲ ਨੇ ਇੱਕ ਜ਼ਮਾਨਤ ਅਰਜ਼ੀ ਦਾਖਲ ਕਰ ਦਿੱਤੀ ਸੀ, ਜਿਸ ਦੇ ਉੱਤੇ ਪੁਲਿਸ ਨੂੰ ਰਿਕਾਰਡ ਪੇਸ਼ ਕਰਨ ਦੇ ਲਈ ਆਖ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਨੌ ਜਨਵਰੀ ਯਾਨੀ ਕਿ ਅੱਜ ਰਿਕਾਰਡ ਪੇਸ਼ ਕੀਤਾ ਜਾਣਾ ਸੀ, ਪਰ ਉਹ ਪੁਲਿਸ ਨਹੀਂ ਕਰ ਸਕੀ, ਜਿਸ ਦੇ ਕਰਕੇ ਹੁਣ ਅਗਲੀ ਇਸ ਦੀ ਜਿਹੜੀ ਸੁਣਵਾਈ ਹੈ ਕੇਸ ਦੀ ਅਗਲੀ ਤਰੀਕ ਹੈ ਜਿਹੜੀ ਉਹ ਅਦਾਲਤ ਵੱਲੋਂ ਗਿਆਰਾਂ ਜਨਵਰੀ ਮੁਕੱਰਰ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਐਨਡੀਪੀਐਸ ਮਾਮਲੇ ਦੇ ਵਿੱਚ ਵੀ ਸੁਖਪਾਲ ਖਹਿਰਾ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਿਆ ਔਰ ਵੀਰਵਾਰ ਬੀਤੇ ਵੀਰਵਾਰ ਹਾਈ ਕੋਰਟ ਦੇ ਵੱਲੋਂ ਬੇਲ ਮਿਲਣ ਤੋਂ ਬਾਅਦ ਵੀ ਕਪੂਰਥਲਾ ਪੁਲਿਸ ਨੇ ਸੁਭਾਨਪੁਰ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਜਿਹੜੀ ਕੀਤੀ ਗਈ, ਐਫ ਆਈ ਆਰ ਨੰਬਰ ਤਿੰਨ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਨਾਭਾ ਜੇਲ੍ਹ ਤੋਂ ਗ੍ਰਿਫਤਾਰ ਕਰਕੇ ਕਪੂਰਥਲਾ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ। ਉਸ ਤੋਂ ਬਾਅਦ ਸ਼ੁੱਕਰਵਾਰ ਨੂੰ ਅਦਾਲਤ ਨੇ ਚੌਦਾਂ ਦਿਨ ਦੇ ਨਿਆਂਇਕ ਹਿਰਾਸਤ ਵਿੱਚ ਸੁਖਪਾਲ ਖਹਿਰਾ ਨੂੰ ਭੇਜਿਆ ਸੀ। ਇਸ ਮਾਮਲੇ ਦੇ ਵਿੱਚ ਜਿਹੜਾ ਸੁਭਾਨਪੁਰ ਦੇ ਵਿੱਚ ਇੱਕ ਮਹਿਲਾ ਰਣਜੀਤ ਕੌਰ, ਜਿਹੜੇ ਕਿ ਇੱਕ ਉਸ ਸ਼ਖਸ ਦੀ ਪਤਨੀ ਹੈ ਜਿਹੜਾ ਕਿ ਪਹਿਲਾਂ ਵਾਲੇ ਕੇਸ ਦੇ ਵਿੱਚ ਵੀ ਕਿਸੇ ਨਾ ਕਿਸੇ ਕੇਸ ਦੇ ਵਿੱਚ ਹੈ, ਉਸ ਦੀ ਪਤਨੀ ਨੇ ਸ਼ਿਕਾਇਤ ਕੀਤੀ ਕਿ ਉਹ ਗਵਾਹੀ ਨਾ ਦੇਵੇ, ਇਸ ਕਰਕੇ ਉਹ ਐਫ ਆਈ ਆਰ ਦੇ ਵਿੱਚ ਲੰਮੀ ਚੌੜੀ ਕਹਾਣੀ ਲਿਖੀ ਹੋਈ ਹੈ। ਧਾਰਾ ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦੇ ਪਰਿਵਾਰ ਦਾ ਤੇ ਵਕੀਲਾਂ ਦਾ ਇਹ ਕਹਿਣਾ ਹੈ ਕਿ ਸਰਾਸਰ ਉਹਨਾਂ ਨੂੰ ਫਸਾਇਆ ਜਾ ਰਿਹਾ ਝੂਠੇ ਕੇਸ ਦੇ ਵਿੱਚ। ਪਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਕਾਂਗਰਸੀ ਵੀ ਜਦੋਂ ਆਏ ਸਨ ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ, ਜਿਹੜਾ ਕਿ ਇੱਕ ਟਵੀਟ ਲਗਭਗ ਸਾਰੇ ਕਾਂਗਰਸੀਆਂ ਦੇ ਟਵਿੱਟਰ ਹੈਂਡਲ ਤੇ ਤੁਸੀਂ ਦੇਖਿਆ ਹੋਵੇਗਾ ਐਕਸ ਪੋਸਟ ਦੇ ਜ਼ਰੀਏ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਮੁੱਖ ਮੰਤਰੀ bhagwant mann ਤੇ dgp punjab ਨੂੰ ਇਸ ਬਾਰੇ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਵਿਰੋਧੀ ਧਿਰ ਦੇ ਵਿੱਚ ਜਿਹੜੇ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ ਨੂੰ ਨੁਕਸਾਨ ਪਹੁੰਚਾਏ ਜਾਣ ਬਾਰੇ ਇੰਟੈਲੀਜੈਂਸ ਕੋਲ ਜਾਣਕਾਰੀ ਦੇ ਬਾਵਜੂਦ ਵਿਧਾਇਕ ਦੀ ਸੁਰੱਖਿਆ ਨੂੰ ਗੰਭੀਰਤਾ ਨਾਲ ਕਿਉਂ ਨਹੀਂ ਲਿਆ ਜਾ ਰਿਹਾ। ਸੁਰੱਖਿਆ ਦੀ ਜ਼ਿੰਮੇਵਾਰੀ ਤੋਂ ਭਗੌੜੇ ਹੋ ਕੇ aam aadmi party ਪਹਿਲਾਂ ਵੀ ਪੰਜਾਬ ਦੇ ਬਹੁਤ ਕਾਬਲ ਨੌਜਵਾਨ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਿੱਧੂ ਮੂਸੇਵਾਲੇ ਦਾ ਨੁਕਸਾਨ ਕਰਵਾ ਚੁੱਕੀ ਹੈ। ਇਹ ਕਾਂਗਰਸ ਨੂੰ ਮੌਕਾ ਮਿਲਿਆ ਤੇ ਘੇਰਨਾ ਸ਼ੁਰੂ ਕਰ ਦਿੱਤਾ ਗਿਆ। ਪਰ ਹੁਣ ਸੁਖਪਾਲ ਸਿੰਘ ਖਹਿਰਾ ਕੇਸ ਦੇ ਵਿੱਚ ਜਿਹੜੀ ਨਵੀਂ ਐਫ ਆਈ ਆਰ ਦਰਜ ਹੋਈ ਹੈ ਸੁਭਾਨਪੁਰ ਦੇ ਅੰਦਰ, ਉਸ ਦੇ ਵਿੱਚ ਰਿਕਾਰਡ ਪੁਲਿਸ ਵੱਲੋਂ ਨਹੀਂ ਪੇਸ਼ ਕੀਤਾ ਗਿਆ। ਅਗਲੀ ਸੁਣਵਾਈ ਗਿਆਰਾਂ ਜਨਵਰੀ ਨੂੰ ਹੋਵੇਗੀ। ਦੇਖਦੇ ਹਾਂ ਕਿ ਪੁਲਿਸ ਉੱਥੇ ਜਿਹੜਾ ਰਿਕਾਰਡ ਦਾ ਪਲੰਦਾ ਲੈ ਕੇ ਜਦੋਂ ਪਹੁੰਚੇਗੀ ਉਸ ਦੇ ਵਿੱਚ ਕੀ ਕੀ ਹੋਵੇਗਾ, ਫਾਈਲਾਂ ਦੇ ਵਿੱਚ ਕਿਹੜੇ ਆਧਾਰ ਦੇ ਉੱਤੇ ਕੇਸ ਬਣਦਾ ਸੀ ਕੀਤਾ ਗਿਆ। ਪੁਲਿਸ ਨੇ ਆਪਣੀ ਦਲੀਲ ਉਸ ਦਸਤਾਵੇਜ਼ ਦੇ ਜ਼ਰੀਏ ਪੇਸ਼ ਕਰਨੀ ਹੈ। ਫਿਲਹਾਲ ਅੱਜ ਨਹੀਂ ਪੇਸ਼ ਕੀਤਾ ਗਿਆ। ਦੇਖਦੇ ਹਾਂ ਗਿਆਰਾਂ ਜਨਵਰੀ ਨੂੰ ਇਸ ਸੰਬੰਧੀ ਕੀ ਅਪਡੇਟ ਆਉਂਦਾ ਹੈ। ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।